ਭਾਈ ਜੀ ਪਰਮਜੀਤ ਸਿੰਘ ਪੋਸਟਮਾਸਟਰ ਬਟਾਲਾ ਤੋਂ ਬੋਲ ਰਿਹਾ ਸਾਰੇ ਇੱਕ 3.0 ਡਰਾਈਵ ਚੱਲ ਰਹੀ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ ਅਭਿਆਨ ਔਰ ਇਹ 3rd ਥਰਡ ਟਾਈਮ ਚੱਲ ਰਿਹਾ ਨਾ ਜਿਹੜਾ ਤੀਜੀ ਵਾਰ ਚ ਇਸ ਵਾਰ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ ਤਿਰੰਗੇ ਪ੍ਰਤੀ ਔਰ ਲੋਕਾਂ ਦੇ ਫੋਨ ਤੇ ਵੀ ਮੈਨੂੰ ਆ ਰਹੇ ਨੇ ਵੀ ਟੰਡੇ ਵਲਵੇ ਲੈ ਗਿਆ ਤੁਹਾਡੇ ਕੋਲ ਲੋਕ ਖੁਦ ਵੀ ਮਤਲਬ ਖਰੀਦਣ ਵਾਸਤੇ ਆ ਰਹੇ ਨੇ ਦੋ ਕਾਊਂਟਰ ਆਪਾਂ ਇੱਥੇ ਆਫਿਸ ਦੇ ਵਿੱਚ ਹੀ ਲਗਾ ਰੱਖੇ ਨੇ ਹਰ ਆਫਿਸ ਦੇ ਵਿੱਚ ਆਪਾਂ ਫਲੈਗ ਨੂੰ ਭੇਜ ਦਿੱਤਾ ਹੈ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਪਿੰਡ ਚੋਂ ਤੁਸੀਂ ਖਰੀਦ ਸਕਦੇ ਹੋ ਉਸਮੈਨ ਨੂੰ ਵੀ ਆਪਾਂ ਦਿੱਤੇ ਹੋਏ ਨੇ ਜਦੋਂ ਮਰਜ਼ੀ ਪੋਸਟਮੈਨ ਕੋਲੋਂ ਵੀ ਚੰਡ ਲੈ ਸਕਦੇ ਹੋ ਔਰ ਇਸ ਵਾਰੀ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਸਾਹਤ ਆ ਕਿਉਂਕਿ ਆ ਜਿਹੜਾ ਮਤਲਬ ਉਹ ਸੈਲਫੀ ਲੈ ਕੇ ਉਹਨਾਂ ਨੇ ਜਿਹੜੀ ਹੈ ਨਾ ਮੋਬਾਈਲ ਤੇ ਗਾਂ ਭੇਜਣੀ ਹੁੰਦੀ ਹੈ ਇਹ ਕਰੇ ਬਹੁਤ ਜ਼ਿਆਦਾ ਯੂਥ ਦੇ ਵਿੱਚ ਦੇਖੋ ਲਗਿਆ ਪੱਕੀ ਮੈਂ ਕੋਸ਼ਿਸ਼ ਕਰਾਂਗਾ ਵੀ ਸਾਰੇ ਹੀ ਮੇਰੇ ਵੀਰ ਭੈਣ ਭਰਾ ਹਰ ਘਰ ਆਪਣੇ ਤਿਰੰਗਾ ਲਹਿਰਾਉਣ ਔਰ ਸੈਲਫੀ ਲੈ ਕੇ ਸਾਨੂੰ ਭੇਜਣ ਤੁਹਾਡੇ ਏਮਪਲੋਈਜ਼ ਵਾਸਤੇ ਵੀ ਹੈ ਤੇ ਹਰ ਸਿਟੀਜ਼ਨ ਵਾਸਤੇ ਵੀ ਹੈ ਕਿ ਸੈਲਫੀ ਵਿੱਚ ਤਿਰੰਗਾ ਉਹ ਬੜੇ ਮਾਣ ਨਾਲ ਤਰੰਗਨਾ ਆਪਣੀ ਜਿਹੜੀ ਸੈਲਫੀ ਲੈ ਕੇ ਜੋ ਅਪਲੋਡ ਕਰਦਾ ਹੈ ਸੋਸ਼ਲ ਮੀਡੀਆ ਤੇ ਦੋ ਸਾਲ ਤੋਂ ਚੱਲੀ ਹੈ 3 ਇਅਰ ਹੈ ਤੇ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਵੀ ਟ੍ਰਾਫਿਕ ਟ੍ਰਾਫਿਕ ਹੋਣੀ ਪਈ 6 ਮਿਲੇ ਅਗੇ ਫਿਰ ਇਹਦੇ ਬਹੁਤ ਵੱਲਤ ਵੀ ਕੀਤੀ ਸਾਡੇ ਲੋਕਾਂ ਨੇ ਸਕੂਲਾਂ ਨੇ ਸੰਸਥਾਵਾਂ ਨੇ ਬਹੁਤ ਵੱਲਤ ਦਿੱਤੀ ਹੈ ਮੈਂ ਇਹੀ ਕਹਿਣਾ ਹੈ ਕਿ ਤੇਨੇ ਲੋਕਾਂ ਨੇ ਜੋ ਸੰਸਥਾਵਾਂ ਨੇ ਤੇ ਹਰ ਹਰ ਪੱਧਰ ਆਪਣੇ ਘਰ ਵਿੱਚ ਤਰੰਗਾ ਲਹਿਰਾਏ ਇੱਕ ਮਾਤਰ 25 ਰੁਪਏ ਦੀ ਕੀਮਤ ਵਿੱਚ ਬਹੁਤ ਹੀ ਸਸਤੇ ਰੇਟ ਤੇ ਅੱਛਾ ਸਾਈਜ਼ ਹੈ ਕੱਪੜੇ ਦਾ ਝੰਡਾ ਵਾ ਇਹ ਤੇ ਬਾਜ਼ਾਰ ਤੋਂ ਕਾਗਜ਼ ਦਾ ਝੰਡਾ 10 ਰੁਪਏ ਦਾ ਮਿਲਦਾ 25 ਰੁਪਏ ਦਾ ਬਹੁਤ ਵਧੀਆ ਫੈਬਰਿਕ ਦਾ ਬਣਿਆ ਦਾ ਮਿਲ ਰਿਹਾ ਸਾਡੇ ਕੋਲ ਸਾਰੇ ਬਾਲਬੰਦੇ ਲੋਕਾਂ ਦਾ ਬਹੁਤ ਹੀ ਪਰਵਾਹ ਕੋਈ ਨਹੀਂ ਕੋਈ ਨਹੀਂ ਸਾਨੂੰ ਮਿਲਿਆ ਇਸ ਰਿਗਾਰਡ ਇਸ ਹਰ ਘਰ ਤਿਰੰਗਾ ਡਰਾਈਵ ਥਰੂ ਪੁਆਇੰਟ ਦੀ ਜਾਏ ਤੇ ਸਾਡਾ ਡਿਪਾਰਟਮੈਂਟ ਵੀ ਲੋਕਾਂ ਨੂੰ ਪੂਰਾ ਸਹਿਯੋਗ ਦੇ ਰਿਹਾ ਹਰ ਡੋਰ ਸਟੈਪ ਤੱਕ ਅਸੀਂ ਝੰਡਾ ਪਹਿਚਾਨ ਪਹੁੰਚਾਉਣ ਨੂੰ ਰੈਡੀ ਹੈ ਹਾਲਾਂਕਿ ਬ੍ਰਾਂਚ ਆਫਿਸ ਤੱਕ ਪਿੰਡਾਂ ਛੋਟੇ ਪਿੰਡਾਂ ਤੱਕ ਵੀ ਤਿਰੰਗਾ ਅਵੇਲੇਬਲ ਹੋ